ਹਾਂਜੀ, ਪਹਿਲਾ ਟੈਂਕ ਭਰ ਗਿਆ। ਝੋਨਾ ਤਾਂ ਪੂਰਾ ਪੱਕ ਗਿਆ। ਸੋਲਾਂ ਬਾਨਵੇਂ ਤਾਂ ਬਹੁਤ ਛੇਤੀ ਪੱਕ ਜਾਂਦੀ। ਇਹ ਭਾਵੇਂ ਗੇਤੀ ਲਾਓ ਭਾਵੇਂ ਪਛੇਤੀ ਲਾਓ। ਸਾਡੇ ਨਿਆਣਿਆਂ ਵੱਲ ਵੇਖੋ ਤੁਸੀਂ, ਸਾਲੇ ਕਿੱਦਾਂ ਬੈਠੇ। ਓਏ, ਮੈਂ ਨਾ ਜਿੱਦਣ ਝੋਨਾ ਵੱਢਣਾ ਇਹਨਾਂ ਨਾਲ ਆਉਣਾ ਹੀ ਆਉਣਾ ਹੁੰਦਾ। ਜੀ ਵਧੀਆ ਝਾੜ ਆ। ਆਹ ਅਗਲਾ ਤੇ ਟਰਾਲੇ। ਕੈਮਰੇ 'ਚ ਹਰੇ ਦੇ ਦੇ ਦਾਣੇ। ਚੱਲੀ ਜਾਂਦੀ ਕਰਮਾਂ ਵਾਲੀ। ਭਰ ਚੱਲਿਆ ਟਰਾਲਾ, ਥੋੜਾ ਹੀ ਰਹਿ ਗਿਆ ਬਸ। ਪਿੰਡ ਆਪਣੇ ਵੀ ਥੋੜਾ ਜਿਹਾ ਥਾਂ ਰਹਿੰਦਾ ਸੀ, ਵਿਗਾ ਕੁ ਥਾਂ ਸੀ, ਤੇ ਉਹ ਆਪਾਂ ਪਾਣੀ ਬੜਾ ਸੀ ਉਦਣ, ਹੁਣ ਸੁੱਕ ਗਿਆ ਹੋਣਾ ਤਾਂ ਹੁਣ ਉੱਤੇ ਪਾਵਾਂਗੇ, ਉਹ ਵੀ ਸ਼ਾਇਦ ਪੰਡ ਬੰਨ ਲਈਏ। ਆਹ ਤੁਰ ਪਿਆ ਜੇ, ਚਲ ਆ ਓਏ। ਹਾਂਜੀ, ਭਰ ਚੱਲਿਆ ਟਰਾਲਾ। ਬਾਕੀ ਇਹ ਵੀ ਪੱਕਾ ਝੋਨਾ, ਬਾਕੀ ਬਾਅਦ 'ਚ ਖੜਾਂਗੇ। ਉਹ ਉੱਥੋਂ ਵਿਗਾ ਇੱਕ ਪਾਉਣਾ ਇੱਥੇ, ਪਾਣੀ 'ਚ ਡੁੱਬਾ ਸੀ। ਹਾਂਜੀ, ਵੱਢਿਆ ਗਿਆ ਇੱਥੋਂ ਹੁਣ। ਇੱਥੋਂ ਬਸ ਇੰਨਾ ਹੀ ਵੱਢਣਾ, ਜਿਹੜਾ ਥੋੜਾ ਥੋੜਾ ਸਾਈਡਾਂ ਤੇ ਰਹਿ ਗਿਆ, ਇਹ ਆਪਾਂ ਪਿੰਡੋਂ ਜਾ ਕੇ ਇੱਕ ਵਿਗਾ ਪਾਉਣਾ ਇਹਦੇ ਉੱਤੇ, ਫਿਰ ਹੋ ਜਾਣਾ ਸੂਤਰ। ਤੇ ਵੇਖਦੇ ਹੁਣ ਕੱਢ ਕੇ ਨਿਕਲਦਾ ਕਿ ਨਹੀਂ। ਤੁਰ ਪਿਆ, ਤੁਰ ਪਿਆ ਕਰਮਾਂ ਵਾਲਾ। ਫੇਰ ਛੋਟਾ ਕਰ ਲਈਏ ਇੱਕ, ਦੂਜਾ ਮੀਡੀਅਮ ਹੈ। ਪਹਿਲੇ ਜੇ ਕਰ ਲਈਏ। ਪਹਿਲੇ ਦਾ ਪੂਰਾ ਮੋਸ਼ਨ।
ਪੂਰਾ ਬੁੱਕਦਾ ਪਹਿਲੇ ਮੀਡੀਅਮ ਚ, ਦੂਜਾ ਲਾ ਦਈਏ, ਦੂਜਾ ਮੀਡੀਅਮ। ਤੋਰਾ ਬੜਾ ਸੋਹਣਾ ਇੱਥੇ ਦੂਜੇ ਮੀਡੀਅਮ। ਜਾਂਦੇ ਜਾਂਦੇ ਖਿੱਚੀ ਚੱਲ ਬਤਾ, ਖਿੱਚੀ ਚੱਲ। ਨਹੀਂ ਚੜਿਆ, ਹੁਣ ਟੋਜਨ ਪਾਉਣਾ ਪੈਣਾ। ਸਲਿੱਪ ਕੱਢ ਗਿਆ ਉਹ ਤੇ ਜਾ ਕੇ। ਹੁਣ ਉਹ ਸੰਗਲ ਲਿਆਂਦਾ, ਟੋਜਨ ਲਿਆਂਦਾ, ਉਹ ਪਾਉਣ ਲੱਗੇ। ਬਾਈ ਲਵਾਉਣੇ ਜੋ ਟੋਜਨ ਪਾ ਕੇ। ਪਾਓ ਪਾਓ ਮੇਟੋ ਬੇਟੀ ਟੋਜਨ। ਇੱਧਰ ਪੱਠਿਆਂ 'ਚ ਹੋ ਕੇ ਦੱਸਿਓ। ਚਲੋ ਚੱਲ ਚੱਲ ਕਰਮਾਂ ਵਾਲੀਏ। ਬਸ ਬਸ ਇੰਨਾ ਹੀ ਕੰਮ ਹੈ। ਹਾਂਜੀ, ਪਹੁੰਚ ਗਏ ਆਪਾਂ ਘਰ। ਹੁਣ ਆਪਾਂ ਉਹ ਵੱਢਣਾ ਅੱਗੇ, ਉਹ ਵੇਹਨੇ ਆ ਹੁਣ, ਵੇਹਨੇ ਕਿੱਦਾਂ। ਖਿਲਾਰ ਲਓ ਭਰਾ, ਰੋਟੀ ਪਾਣੀ ਖਾ ਲਓ, ਫਿਰ ਵੱਢਦੇ ਆ।
My home. ਉਹ ਭਰਾ ਖਿਲਾਰ ਲੋ। ਰੋਟੀ ਰਾਟੀ ਨਹੀਂ ਖਾਣੀ? ਚੱਲੇ ਹੁਣ, ਰੋਟੀ ਦਾ ਪਾਣੀ ਖਾ ਲਿਆ ਹੁਣ।
ਹੁਣ ਚੱਲਣਾ।
ਹੁਣ ਕਿੱਥੇ ਚੱਲੇ ਆਪਾਂ ਵਰਾਜ?
ਠੀਕ ਕਣਕ ਵੱਢ।
ਕਿੱਥੇ ਚੱਲੇ ਆਪਾਂ? ਕਣਕ ਵੱਢਣ।
ਹਾਂ।
ਕੀ ਵੱਢਣ ਜਾਣਾ ਆਪਾਂ?
ਕਣਕ।
ਕਣਕ ਵੱਢਣ ਜਾਣਾ ਹੈ।
ਆਪਾਂ ਝੋਨਾ ਪੱਟਾ।
ਝੋਨਾ ਵਿੱਚੇ ਝੋਨਾ ਵਿੱਚੇ ਕਣਕ। ਕੀ ਵੱਢਣਾ ਵਰਾਜ ਆਪਾਂ?
ਕਣਕ ਵੱਢ।
ਕਣਕ ਵੱਢਣਾ।
ਹਾਂ।
ਅਸੀਂ ਵੱਢਣਾ ਜੇ ਕਣਕ, ਵਿੱਚੇ ਝੋਨਾ ਵੀ ਵੱਢਣਾ ਤੇ ਕਣਕ ਵੀ ਵੱਢਣੀ ਆ, ਦੋਵੇਂ ਫਸਲਾਂ ਹੀ।
ਦੋਵੇਂ ਪੱਟਿਆ।
ਇੱਕ ਆ ਵੇਖੀਏ,
ਹਾਂ।
ਆ ਵੀ ਵੱਢਾਂਗੇ।
ਹਾਂ।
ਚੱਲ ਕਰਮਾਂ ਵਾਲੇ ਆ।
ਹਾਂ, ਇੱਥੇ ਕੀ ਹੈ?
ਚਲੋ, ਕੀ ਵੱਢਣ ਲੱਗੇ ਆਪਾਂ ਵਰਾਜ?
ਕਣਕ।
ਜਾ ਪਾ ਚਾਹ ਪੀ ਗਿਆ ਮੇਰਾ ਪੁੱਤ, ਆਈ ਵੇਲਾ। ਤੇ ਆ ਆਪਣਾ ਝੋਨਾ ਦੂਸਰਾ ਮੱਕੀ ਵਾਲਾ ਕਿੱਡਾ ਵਧੀਆ ਵੀ ਨਿਸਰਨ ਨਾਲ ਇੱਕ ਸੌ ਦਾ ਲੱਗ ਹੀ ਪਿਆ। ਡਿਲੈਵਰ ਸਾਡਾ ਚੈੱਕ ਕਰੋ, ਡਿਲੈਵਰ ਆ ਕਲਿੰਡਰ। ਵਰਾਜ ਓ ਇਧਰ ਕਲਿੰਡਰ ਆ ਤੂੰ ਕਿ ਡਰਾਈਵਰ? ਇਹ ਸਾਡਾ ਡਿਲੈਵਰ ਮੈਂ ਨਾ ਕੜਾਕੇ ਕੱਢੀ ਹੁੰਦਾ ਸਹਿਜ। ਜਵਾਨ ਸਦਾ ਦੂਜਾ ਗੇਅਰ ਪਾਉਂਦਾ, ਪਹਿਲੇ ਵਾਲੇ ਤਾਂ ਹੁੰਦੇ ਨਹੀਂ ਨਿਆਣੇ ਅੱਜ ਕੱਲ ਦੇ।
ਚਲਾਉਣੀ ਨਹੀਂ ਆਉਂਦੀ ਤੇ ਚੱਲ ਸਾਡੀ।
ਹਾਈ ਲਾ ਆ ਇੱਥੋਂ ਤਾਰਦੇ ਥੱਲੇ, ਅੱਗੇ ਪਿਆ ਈ- ਪਈ ਛੋਟੀ ਉਹ। ਚਲੋ ਚਲੋ ਚਲੋ। ਉਦਣ ਇੱਥੇ ਖੁੱਬੀ ਸੀ।
ਦਰਿਆ ਚ ਪਾਣੀ ਪੈਂਦਾ ਏ।
ਨਹਾਉਣਾ ਹੀ।
ਮੱਛੀ ਚੌਲ।
ਗਾਚਾ ਚੈੱਕ ਕਰੋ, ਫਿਰ ਤੁਹਾਨੂੰ ਕਰਾਉਣਾ ਏ ਜੇ ਜ਼ੂਮ ਲਾ ਕੇ। ਆ ਵੇਖੋ ਕਿੱਡਾ ਸੋਹਣਾ ਗਾਚਾ ਉੱਗਿਆ ਵਿੱਚੇ ਤੋਰੀਆ, ਪਤਾ ਨਹੀਂ ਸਰੋਂ ਪਾਈ ਆ। ਕੱਲਾ ਇੱਕ ਬੀਜਿਆ, ਅਸੀਂ ਕਿਹਾ ਚੱਲ ਜਿਨ੍ਹਾਂ ਦਾ ਮਰ ਮੁਰ ਗਿਆ ਉਹਨਾਂ ਨੂੰ ਦੇ ਦਾਂਗੇ, ਯਾਨੀ ਕਿ ਕੋ ਪੱਠੇ ਨਹੀਂ ਬੀਜੇ ਜਾਣੇ, ਉਹਨਾਂ ਨੂੰ ਦੇ ਦਾਂਗੇ। ਚਲੋ let's go. ਉਦੋਂ ਇੱਥੇ ਚਾਰ ਪੰਜ ਟਰੈਕਟਰ ਪਾ ਕੇ ਪ੍ਰੀਤ ਕੱਢੀ ਸੀ। ਆਹ ਪੈਲੀ ਦਾ ਹਲੀ ਵੀ ਗਿੱਲੀ ਜਾਂਦੀ, ਜਿੱਥੇ ਪ੍ਰੀਤ ਖੋਬੀ ਉੱਥੇ ਚੱਲੀ। ਲੀਹ ਪਾੜ ਕੇ ਜਾਂਦੇ ਉੱਥੋਂ ਦੀ, ਇੱਧਰ ਜਾਂਦੇ, ਇੱਧਰ ਨੂੰ, ਇੱਧਰ ਨੂੰ। ਉਹ ਕਰ ਲਾ ਲਈਏ ਫੋਰਮਨ।
ਕਹਿਣਾ ਫਾਇਦਾ ਜੇ।
ਹਾਂ
ਵੇਖ ਲੈਂਦੇ ਭਰਾਵਾ।
ਵੇ ਤੂੰ ਦੱਸ, ਸਿੱਧੀ ਜੀ ਕਰਕੇ ਤਾਰੀਏ, ਜਾਂਦੇ ਸਹਿਜ ਲਗੇ। ਆ ਉਦੋਂ ਕੱਢੀ ਤੋਂ ਪ੍ਰੀਤ ਮਰ ਕੇ ਮੈਨੂੰ ਥਾਂ ਹਾਲੀ ਵੀ ਗਿੱਲਾ ਜਾਪਦਾ। ਜਾਂਦੇ ਜਾਂਦੇ ਪਹਿਲਾ ਗੇਅਰ ਨਹੀਂ ਲਾਇਆ ਕਿੱਦਾਂ? ਆਏ ਭਰਾ ਗਈ ਸਾ, ਇਧਰ ਹੋਇਆ। ਰਹਿਣ ਦੇ, ਤੁਰੀ ਜਾਂਦੇ, ਰਹਿਣ ਦੇ। ਇਧਰ ਆਇਆ, ਭੱਜ ਕੇ ਨੂੰ ਫੜ ਲਾ, ਭਰਾ ਨੂੰ ਫੜ।
ਚੱਲ ਆ ਫੜ ਲਿਆ।
ਚੱਲ ਵੀ let's go. ਕਰਮਾਂ ਵਾਲੀਏ, ਉਹ ਗਿਆ ਈ ਉੱਪਰ ਪੈਪ ਗਿਆ, ਪੈਪ ਪੈਪ ਮੁੜ ਗਿਆ। ਓਏ ਲੀ ਕਿਹੜੀ ਜਾਂਦਾ? ਉੱਤਰ ਗਈ, ਉੱਤਰ ਗਈ, ਉੱਤਰ ਗਈ, ਉੱਤਰ ਗਈ, ਉੱਤਰ ਗਈ, ਉੱਤਰ ਗਈ। ਚੱਲ ਆ ਉਧਰ ਲਾ, ਲਾ ਲੀਵਰ ਸਹਿ ਜਾ ਵਾਲਾ ਆ ਵੀ ਲਾ। ਇਹਨੂੰ ਕਟਰ ਤੋਂ ਬਚਾ ਕੇ ਰੱਖੀ, ਕਟਰ ਤੇ ਨਾ ਡੇਪੇ। ਵਾਹ, ਆ ਫੜ ਕੈਮਰਾ, ਕੈਮਰਾ ਚੱਲਣ ਦਿਆ ਈ।
ਉਹ ਪੂਰੇ ਖੋਲਿਆ ਨੀ।
ਉਹ ਚਲਾਣ ਤੇ ਚੱਲਣ ਦਿਆ ਈ ਆ। ਬੰਦ ਕਰ।
ਕੀ ਕਹਿੰਦੇ ਕਰਮਾਂ ਵਾਲੀ ਨੂੰ।
ਝੋਨਾ ਬੜਾ ਪੱਕਾ ਈ।
ਚਲਾਉਣਾ ਨਹੀਂ।
ਐ ਝੋਨਾ ਬੜਾ ਪੱਕਾ ਈ।
ਵਧੀਆ ਮੜਾ ਲਾ ਕੇ।
ਐ ਉਹ ਵੇਖਿਆ ਪ੍ਰੀਤ ਕਿੱਦਾਂ ਝੋਨਾ ਆ ਪਾਣੀ ਹਲੀ ਵੀ ਨਹੀਂ ਨਿਕਲਿਆ।
ਬਹਿ ਗਈ ਜੇ, ਜਿਹਦਾ ਡਰ ਸੀ ਉਹ ਕੰਮ ਹੋ ਗਿਆ। ਆ ਨਵੀਂ ਕਰਤਾਰ ਸੱਦੀ ਅਸੀਂ ਹੁਣ। ਕਿੱਥੋਂ ਆਈ ਆ?
ਇਹ ਮੋਲੇ ਗਿਆ ਤੂੰ।
ਵੇਖੋ ਇੱਧਰ ਸਾਡੀ ਨਵੀਂ ਕਰਤਾਰ ਲੱਗੀ ਕਿ ਨਹੀਂ ਵੱਢਣ।
ਬੰਨੇ ਹੱਥੀਂ ਵੱਢਣੇ ਪੈਂਦੇ ਪਈ ਇਧਰ।
ਹਾਂ, ਆਪ ਚਲਾਈ ਦੀ ਇਹਨਾਂ ਨੂੰ ਬੰਨੇ ਵੱਢਣ ਡਾਈ ਦਾ। ਗੁੱਸਾ ਨਹੀਂ ਕਰਦੇ ਸਾਡੇ ਬੰਦੇ, ਹਾਸੇ ਵਾਲੇ ਆ। ਆ ਰਹਿ ਗਿਆ ਥੋੜਾ ਜਿਹਾ ਲੀਰ ਜੀ, ਇਹਨਾਂ ਕੋ ਹੱਥੀਂ ਵਢਾਉਂਦੇ ਆ। ਉਹ ਹੁਣ ਟਰੈਕਟਰ ਆਉਂਦੇ ਆ, ਟਰੈਕਟਰ ਪਾਉਂਦੇ ਆ ਮਸ਼ੀਨ ਦੇ ਮਗਰ। ਚਲੋ ਲਾਓ ਟੋਚਨ। ਚਲੋ ਫੁੱਬ ਗਈ ਸੀ ਕਰਮਾਂ ਵਾਲੀ। ਹੁਣ ਖਿੱਚ ਪਾ ਓਏ, ਚੱਲ ਖਲੋਇਆ ਓਏ ਓਏ ਚੱਲ। ਨਹੀਂ ਗੱਲ ਬਣੀ, ਲਗੇ ਓ ਓਏ, ਜਿਆਦਾ ਜਿਆਦਾ ਲਾਂਗੀ ਲਾਂਗੀ ਲਾਂਗੀ। ਬਣ ਗਈ ਗੱਲ, ਬਣ ਗਈ ਬਾਬਾ ਗੱਲ। ਆਹ ਟੋਇਆ ਇਹ ਇਹ ਹੋਰ ਮੈਂ ਰਾਤ ਮੰਜਾ ਡੱਟਣਾ ਸੀ ਤੇ ਬਾ ਠੀਕ ਆ। ਕਰਮਾਂ ਵਾਲੀਏ, ਚੜ ਜਾ ਚੜ ਜਾ ਚੜ ਜਾ। ਚੜ ਗਈ ਚੜ ਗਈ ਚੜ ਗਈ। ਟੈਂਕ ਭਰਿਆ ਫੁੱਲ, ਡਰ ਲੱਗਦਾ ਸੀ। ਆਹ ਟਰਾਲਾ ਵੀ ਬਹਿ ਗਿਆ ਉੱਤੇ। ਜੀ ਹੁਣ ਮਹਿੰਦਰਾ ਲਿਆਂਦਾ, ਮਹਿੰਦਰਾ ਪਾ ਕੇ ਕੱਢਦੇ ਆ ਟਰਾਲੇ ਨੂੰ ਬਾਹਰ। ਉਹ ਗੜੀ ਨਾ ਦੂਸਰਾ ਕੀ ਇਹ ਥਾਂ ਗਿੱਲਾ ਥੋੜਾ ਜਿਹਾ। ਆਹ ਵੇਖੋ ਜਿੱਧਰ ਵਾੜਿਆ ਪੂਰਾ ਗਿੱਲਾ ਥਾਂ। ਹਾਂ ਇਹ ਕੀ ਮਸ਼ੀਨ ਪਾਉਣੀ ਆ, ਮਸ਼ੀਨ ਤੇ ਟਰੈਕਟਰ ਦਾ ਕੋਈ ਮੇਲ ਹੀ ਨਹੀਂ ਹੈਗਾ। ਤੇ ਹੁਣ ਪਾਉਣ ਲੱਗੇ ਆਪਾਂ ਸੰਗਲ। ਮਸ਼ੀਨ ਕੋ ਟਰੈਕਟਰ ਮਹਿੰਦਰੇ ਉਹਦੇ ਨਹੀਂ ਸੀ, ਹੁਣ ਮਸ਼ੀਨ ਪਾ ਦਿੱਤੀ ਹੈ। ਮਸ਼ੀਨ ਲੈ ਗਈ ਪੁੱਟ ਕੇ। ਹੁਣ ਹੁਣ ਬੋਦੀ ਬੜੀ ਲੱਗੀ, ਉਹਨੂੰ ਦੱਸਣਾ ਵੀ ਪੈਣਾ ਭੱਜ ਕੇ। ਓਏ ਓਏ ਪਰ ਓ ਪਰੇ ਨੂੰ ਕੱਢੀ ਜਾ।
ਓਏ ਓਏ ਜੀ ਤੁਰ ਪਿਆ ਬਾਬੇ ਦੀ ਕਿਰਪਾ ਨਾਲ। ਪਹਿਲਾਂ ਮਸ਼ੀਨ ਪਾ ਕੇ ਬੈਗ ਚ ਲਿਆਏ, ਹੁਣ ਇਹਦਾ ਮਹਿੰਦਰਾ ਪਾ ਲਿਆ ਹੁੰਦਾ ਆਪਾਂ। ਸਾਡੇ ਕੋਲ ਗੁੱਬਣਾ ਹੀ ਗੁੱਬਣਾ, ਸ਼ੁਗਲੇ ਵੇਖਣੇ ਹੀ ਵੇਖਣੇ ਹੁੰਦੇ।